ਹੋਇਆ। ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ, ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ। ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ, ਉੱਥੇ ਰਹਿੰਦੇ ਨਵਾਬ ਮਹਾਨ ਸੀ, ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਉਂਦੇ ਮਹਿਮਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ। ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ। ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ, ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਕਮਾਈ ਸੀ। ਭਗਤ ਸਿੰਘ ਅਤੇ ਸਰਾਭੇ ਨੂੰ।